ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਪਲੀਜ਼ ਰਾਤ ਨੂੰ ਲਾਈਟ ਚਲਾ ਕੇ ਸੌਣ ਦੀ ਆਦਤ ਪਾ ਲਓ। ਮੈਨੂੰ ਹਨੇਰੇ ਵਿੱਚ ਨੀਂਦ ਨਹੀਂ ਆਉਂਦੀ ਤੇ ਮੈਂ ਉਸ ਨੂੰ ਖਿਝਾਉਣ ਲਈ ਕਹਿ ਦਿੰਦਾ, ਤੂੰ ਹਨੇਰੇ 'ਚ ਸੌਣ ਦੀ ਆਦਤ ਪਾ ਲੈ। ਪਰ ਅੱਜ ਗੱਲ ਕੁਝ ਹੋਰ ਸੀ। ਸਾਡਾ ਰਿਸ਼ਤਾ ਟੁੱਟਣ ਤੋਂ 3 ਮਹੀਨੇ ਬਾਅਦ ਮੈਂ ਉਸ ਨੂੰ ਬੁਢਲਾਡੇ ਬੱਸ ਸਟੈਂਡ ਤੇ ਦੇਖਿਆ। ਉਸ ਦਾ ਵਿਆਹ ਹੋ ਚੁੱਕਾ ਸੀ। ਉਸ ਦੇ ਹੱਥੀਂ ਸੂਹੇ ਰੰਗ ਦਾ ਚੂੜਾ, ਸੁੰਦਰ ਮੱਥੇ ਉੱਤੇ ਬਿੰਦੀ ਤੇ ਸੰਤਰੀ ਰੰਗ ਦਾ ਸੂਟ ਪਾਇਆ ਹੋਇਆ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਜਿੰਨਾ ਮੈਂ ਸੋਚਿਆ ਸੀ, ਉਸ ਤੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੇਰੀਆਂ ਅੱਖਾਂ ਮੂਹਰੇ ਇੱਕ ਸਾਲ ਪੁਰਾਣੀਆਂ ਗੱਲਾਂ ਯਾਦ ਆ ਗਈਆਂ, ਜਦੋਂ ਸਾਡੀ ਨਵੀਂ-ਨਵੀਂ ਮੰਗਣੀ ਹੋਈ ਸੀ। ਕਿੰਨੀ ਖੁਸ਼ ਸੀ ਉਹ ਮੇਰੀ ਮੰਗ ਬਣ ਕੇ। ਉਹ ਮੈਨੂੰ ਵਾਰ-ਵਾਰ ਫੋਨ ਕਰਕੇ ਹਰ ਵੱਡੀ ਛੋਟੀ ਗੱਲ ਦੱਸਦੀ ਹੁੰਦੀ ਸੀ। ਦੱਸਦੀ ਵੀ ਸੀ ਜਾਂ ਨਹੀਂ, ਪਰ ਮੈਨੂੰ ਜਤਾਉਂਦੀ ਜ਼ਰੂਰ ਸੀ। ਅਕਸਰ ਕਹਿੰਦੀ ਹੁੰਦੀ ਸੀ ਕਿ ਜੇ ਆਪਣਾ ਮੇਲ ਨਾ ਹੋ ਸਕਿਆ ਤਾਂ ਮੈਂ ਮਰ ਜਾਊਂਗੀ। ਹੋਰ ਵੀ ਬਹੁਤ ਕੁਝ ਜੋ ਪਿਆਰ 'ਚ ਇੱਕ ਪਿਆਰ ਕਰਨ ਵਾਲਾ ਆਪਣੇ ਚਾਹੁਣ ਵਾਲੇ ਨੂੰ ਕਹਿੰਦਾ ਹੈ। ਸਾਡਾ ਰਿਸ਼ਤਾ ਟੁੱਟਣ ਦਾ ਮੈਨੂੰ ਕੋਈ ਖਾਸ ਕਾਰਨ ਨਜ਼ਰ ਨਹੀਂ ਆਇਆ। ਰਿਸ਼ਤਾ ਉਸੇ ਨੇ ਹੀ ਤੋੜਿਆ ਸੀ ਤੇ ਆਖਿਆ ਸੀ ਕਿ ਇਹ ਸੁਖਚੈਨ ਦੀ ਭਲਾਈ ਲਈ ਹੈ। ਮੈਂ ਅੱਜ ਤੱਕ ਨਹੀਂ ਸਮਝ ਸਕਿਆ, ਜਿਸ ਫੈਸਲੇ ਨੇ ਮੈਨੂੰ ਧੁਰ ਅੰਦਰ ਤੱਕ ਤੋੜ ਦਿੱਤਾ ਸੀ, ਉਸ ਵਿੱਚ ਮੇਰੀ ਕੀ ਭਲਾਈ ਹੋ ਸਕਦੀ ਹੈ। ਸਾਡਾ ਰਿਸ਼ਤਾ ਟੁੱਟਣ ਤੋਂ ਬਾਅਦ ਮੇਰੀ ਉਸ ਨਾਲ ਉਸ ਦੀ ਦੁਬਾਰਾ ਮੰਗਣੀ ਹੋਣ ਤੱਕ ਗੱਲਬਾਤ ਹੁੰਦੀ ਰਹੀ। ਜਦੋਂ ਮੈਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਮੈਂ ਉਸ ਦਿਨ ਰੱਜ ਕੇ ਦਾਰੂ ਪੀਤੀ ਸੀ ਤੇ ਮੇਰੇ ਬਾਪੂ ਦੇ ਗਲ ਲੱਗ ਕੇ ਬਹੁਤ ਰੋਇਆ ਸੀ। ਉਹ ਵੀ ਕਿੰਨਾ ਰੋਂਦੀ ਰਹੀ ਮੇਰੇ ਨਾਲੋਂ ਰਿਸ਼ਤਾ ਤੋੜ ਕੇ, ਪਰ ਫੇਰ ਤੋਂ ਫੋਨ ਕਰਕੇ ਇਹ ਕਿਉਂ ਜਤਾਉਂਦੀ ਰਹੀ ਕਿ ਉਹ ਅੱਜ ਵੀ ਮੈਨੂੰ ਪਿਆਰ ਕਰਦੀ ਹੈ। 3 ਮਹੀਨੇ ਬਾਅਦ ਅੱਜ ਜਦੋਂ ਇੱਕ ਦੂਜੇ ਨੂੰ ਦੇਖਿਆ ਤਾਂ ਦੋਹਾਂ ਨੇ ਇੱਕ ਦੂਜੇ ਨੂੰ ਨਜ਼ਰ ਅੰਦਾਜ਼ ਕਰ ਦਿੱਤਾ। ਕਿੰਨਾ ਫਰਕ ਆ ਗਿਆ ਸੀ ਸਾਡੇ ਦੋਹਾਂ ਦੀ ਨਜ਼ਰ ਵਿੱਚ। ਜਿਸ ਇਨਸਾਨ ਨਾਲ ਗੱਲ ਕੀਤੇ ਬਿਨਾਂ ਅਸੀਂ ਰੋਟੀ ਨਹੀਂ ਸੀ ਖਾਂਦੇ, ਅੱਜ ਉਸ ਨੂੰ ਜਾਣ-ਬੁੱਝ ਕੇ ਅਣਦੇਖਾ ਕਰ ਦਿੱਤਾ। ਮੈਂ ਸਮਝ ਸਕਦਾ ਸੀ ਕਿ ਮੇਰਾ ਹੁਣ ਉਸ ਤੇ ਕੋਈ ਹੱਕ ਨਹੀਂ ਸੀ, ਪਰ ਪਤਾ ਨਹੀਂ ਕਿਉਂ ਦਿਲ ਇੱਕ ਖਿੱਚ ਜਿਹੀ ਪਾ ਰਿਹਾ ਸੀ। ਅਸੀਂ ਇੱਕ ਦੂਜੇ ਨਾਲ ਨਜ਼ਰ ਵੀ ਸਾਂਝੀ ਨਾ ਕੀਤੀ। ਜਿਸ ਇਨਸਾਨ ਮੈਂ ਆਪਣੀ ਜ਼ਿੰਦਗੀ ਦੇ ਕਿੰਨੇ ਹੀ ਹਸੀਨ ਪਲਾਂ ਦੀ ਕਲਪਨਾ ਕੀਤੀ ਸੀ, ਅੱਜ ਉਹ ਇਨਸਾਨ 10 ਫੁੱਟ ਦੇ ਘੇਰੇ ਵਿੱਚ ਮੇਰੇ ਕੋਲ ਅਜਨਬੀ ਵਾਂਗੂ ਖੜ੍ਹਾ ਸੀ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ।